Punjab ਦੇ ਵਿੱਚ ਇੱਕ ਪਾਸੇ ਜਿੱਥੇ ਨਸ਼ੇ ਦਾ ਕਹਿਰ ਲਗਾਤਾਰ ਪਲਪਦਾ ਪਿਆ ਹੈ, ਉੱਥੇ ਹੀ Punjab ਪੁਲਿਸ ਦੇ ਵੱਲੋਂ ਵੀ ਇਸ ਨੂੰ ਰੋਕਣ ਦੇ ਲਈ ਕਈ ਸਰਚ ਅਭਿਆਨ ਚਲਾਏ ਜਾ ਰਹੇ ਨੇ, ਜਿਸ ਦੇ ਤਹਿਤ ਜਲੰਧਰ ਕਮਿਸ਼ਨਰ ਪੁਲਿਸ ਦੇ ਵੱਲੋਂ ਤਿੰਨ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਪਾਸੋਂ 55 ਗ੍ਰਾਮ ਹੈਰੋਇਨ, ਦੋ ਪਿਸਟਲ ਅਤੇ 32 ਬੋਰ ਦੇ ਨਾਲ ਪੰਜ ਜਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ।
ਇਹ ਇੱਕ ਸਾਡੇ incharge CIA sub inspector Ashok Kumar, ਉਹਨਾਂ ਨੇ ਬੰਦੇ ਫੜੇ ਆ ਜਿਹੜੇ ਮਾਨਯੋਗ ਸਾਡੇ ਸੀਪੀ ਸਾਹਿਬ ਕੁਲਦੀਪ ਸਿੰਘ ਚਾਹਲ ਸਾਹਿਬ ਦੀ ਜਿਹੜੀ ਆ ਗੈਂਗਸਟਰ ਔਰ ਐਨਡੀਪੀਐਸ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਬੜੀ ਸਖਤੀ ਨਾਲ ਜਿਹੜਾ ਮਤਲਬ ਜਲਦੀ ਔਰ ਸਖਤੀ ਨਾਲ ਜਿਹੜਾ ਕੀਤਾ ਜਾ ਰਿਹਾ ਇਹਦੇ ਉੱਤੇ। ਇਹ 'ਚ ਸਾਡੀ ਸੀਆਈਏ ਟੀਮ ਨੇ ਏਸੀਪੀ ਪਰਮਜੀਤ ਹੋਰ ਤੇ ਇੰਚਾਰਜ ਸੀਆਈਏ ਸਬ ਇੰਸਪੈਕਟਰ ਅਸ਼ੋਕ, ਇਹਨਾਂ ਨੇ ਜਿਹੜੇ ਤਿੰਨ ਬੰਦਿਆਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 15 ਥਾਣਾ ਡਿਵੀਜ਼ਨ ਨੰਬਰ 5 ਦੇ ਵਿੱਚ ਜਿਹੜਾ ਐਨਡੀਪੀਐਸ ਦਾ ਤੇ ਆਰਮਜ਼ ਐਕਟ ਦਾ ਜਿਹੜਾ ਦਰਜ ਕੀਤਾ। ਇਹ ਤਿੰਨਾਂ ਬੰਦਿਆਂ ਕੋਲੋਂ ਜਿਹੜਾ 50 ਗ੍ਰਾਮ 55 ਗ੍ਰਾਮ ਦੇ ਹੈਰੋਇਨ ਬਰਾਮਦ ਕੀਤੀ ਹੈ ਤੇ ਦੋ ਇਹਨਾਂ ਕੋਲ 32 ਬੋਰ ਦੇ ਜਿਹੜੇ ਆ ਦੇਸੀ ਕੱਟੇ ਉਹ ਬਰਾਮਦ ਕੀਤੇ ਆ ਤੇ ਨਾਲ ਪੰਜ ਜਿੰਦਾ ਰੌਂਦ ਬਰਾਮਦ ਕੀਤੇ।
ਆ ਪਿਸਟਲ ਕਿਉਂ ਲੈ ਕੇ ਆਇਆ ਸੀ? ਕਿਸ ਵਾਸਤੇ, ਕੀ ਯੂਜ਼ ਕਰਦੇ ਨੇ ਪਿਸਤੌਲ?
ਇਹਦੇ ਵਿੱਚ ਜਿਹੜੇ ਤਿੰਨ ਬੰਦੇ ਹੁਣ ਗ੍ਰਿਫਤਾਰ ਕੀਤੇ ਆ, ਹੁਣ ਇਹਨਾਂ ਦਾ ਮਾਨਯੋਗ ਕੋਰਟ 'ਚ ਪੇਸ਼ ਕਰਕੇ ਅਸੀਂ ਰਿਮਾਂਡ ਲਵਾਂਗੇ। ਰਿਮਾਂਡ ਲੈ ਕੇ ਜਿਹੜੇ ਵੈਪਨ ਕਿੱਥੋਂ ਆਏ ਆ, ਇਸ ਗੱਲ ਨੂੰ ਵੈਰੀਫਾਈ ਕਰਾਂਗੇ ਤੇ ਕੀ ਇਹਨਾਂ ਦਾ ਕੋਈ ਪ੍ਰੀਵੀਅਸ ਰਿਕਾਰਡ ਕੋਈ ਹੋਰ ਤੇ ਪਲੱਸ ਇਹਨਾਂ ਨੇ ਪ੍ਰੀਵੀਅਸਲੀ ਕੋਈ ਵਾਰਦਾਤ ਨਾ ਕੀਤੀ, ਉਸ ਗੱਲ ਨੂੰ ਵੀ ਸਾਰਾ ਅਸੀਂ ਖੁਲਾਸਾ ਕਰਾਂਗੇ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਨੇ ਸਾਰੇ ਬੰਦੇ?
ਇਹ ਤਿੰਨੇ ਜਿਹੜੇ ਜਲੰਧਰ ਦੇ ਰਹਿਣ ਵਾਲੇ, ਇਹਨਾਂ ਨੂੰ ਇੱਥੋਂ ਗ੍ਰਿਫਤਾਰ ਕੀਤਾ ਗਿਆ।
ਇਹਨਾਂ ਦੇ ਪਹਿਲੇ ਵੀ ਪਰਚੇ ਹੈਗੇ?
ਇਹਨਾਂ ਦਾ ਪ੍ਰੀਵੀਅਸ ਰਿਕਾਰਡ ਚੈੱਕ ਕਰ ਰਹੇ ਹਾਂ, ਫਿਲਹਾਲ ਹਜੇ ਨਹੀਂ ਹੈ, ਬਸ ਫਿਰ ਵੀ ਦੇਖਦੇ ਹਾਂ ਵੀ ਪ੍ਰੀਵੀਅਸ ਰਿਕਾਰਡ ਹੋਰ ਇਹਨਾਂ ਦੇ ਖਿਲਾਫ ਮੁਕੱਦਮੇ। ਫਿਲਹਾਲ ਇਹਨਾਂ ਕੋਲ 55 ਗ੍ਰਾਮ ਜਿਹੜੀ ਹੈਰੋਇਨ ਤੇ ਪਲੱਸ ਦੋ 32 ਬੋਰ ਦੇ ਦੇਸੀ ਵੈਪਨ ਤੇ ਪੰਜ ਰੌਂਦ ਬਰਾਮਦ ਕੀਤੇ।
SMZ Punjab ਦੇ ਲਈ ਜਲੰਧਰ ਤੋਂ ਸੁਖਜਿੰਦਰ ਸਿੰਘ ਦੀ ਰਿਪੋਰਟ।
ਵਿਸ਼ਵ ਪ੍ਰਸਿੱਧ ਨੰਬਰ 1, 35 ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ। ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ 1 ਕਰੋੜ ਦਾ ਇਨਾਮ, ਹਰ ਸਮੱਸਿਆ ਦਾ 1000% ਗਾਰੰਟਡ ਸਮਾਧਾਨ।